ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸਵੇਰ ਦੇ ਇੱਥੇ ਸਾਢੇ ਕੁ ਦਸ ਦਾ ਜਿਹੜਾ ਟਾਈਮ ਆ ਹੋ ਚੁੱਕਿਆ। ਬੱਚੇ ਸਕੂਲ ਚਲੇ ਗਏ ਸੀਗੇ, ਤਿੰਨੋਂ ਬੇਟੀਆਂ ਸਕੂਲ ਜਾਣ ਲੱਗ ਗਈਆਂ ਹੁਣ ਤਾਂ ਤਿੰਨਾਂ ਦਾ। ਵੈਸੇ ਵੱਡੀ ਬੇਟੀ ਦਾ ਰਿਜ਼ਲਟ ਨਹੀਂ ਆਇਆ, ਪਰ ਉਹਦੀ ਅੱਗੇ ਜਿਹੜੀ ਸਟੱਡੀ ਆ ਉਹ ਸ਼ੁਰੂ ਹੋ ਗਈ ਆ। ਅਤੇ ਹਾਂਜੀ, ਇੱਥੇ ਮੈਂ ਲੱਗਿਆ ਕਿਚਨ ਦੀ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨ, ਕਿਉਂਕਿ ਨਾ ਕਈ ਦਿਨਾਂ ਤੋਂ ਕਿਚਨ ਆ ਜਿਹੜਾ ਮੇਰਾ ਸਾਫ਼ ਨਹੀਂ ਹੋ ਰਿਹਾ ਮੇਰੇ ਤੋਂ। ਬਸ ਇੱਕ ਹਲਕਾ ਜਿਹਾ ਆਪਾਂ ਕੱਪੜਾ ਵਗੈਰਾ ਕਰ ਦਿੰਦੇ ਹਾਂ, ਸਾਫ਼ ਕਰ ਦਿੰਦੇ ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ ਨਾ ਸਾਰਾ। ਤਾਂ ਕਰਕੇ ਅੱਜ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਤਾਂ ਮੈਂ ਸੋਚਿਆ ਵੀ ਇੱਕ ਵਾਰੀ ਨਾ ਡੱਬੇ ਇੱਦਾਂ ਹੀ ਆਪਾਂ ਕੱਪੜਾ ਮਾਰ ਕੇ ਸਾਫ਼ ਕਰ ਦਾਂਗੇ, ਪਰ ਜਦ ਥੋੜ੍ਹੇ ਜਿਹੇ ਡੱਬੇ ਚੱਕੇ ਤਾਂ ਮੈਨੂੰ ਇੱਦਾਂ ਲੱਗਿਆ ਵੀ ਡਸਟ ਨਾ ਜ਼ਿਆਦਾ ਆ, ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਧੋ ਹੀ ਦਿੰਦੀ ਹਾਂ ਡੱਬਿਆਂ ਨੂੰ ਸਾਰਿਆਂ ਨੂੰ। ਕੁਛ ਦੇ ਵਿੱਚ ਤਾਂ ਦਾਲਾਂ ਵਗੈਰਾ ਜਾਣੀ ਹੈਗੀਆਂ ਸੀ, ਕੁਛ ਜਿਹੜੇ ਹੈਗੇ ਸੀ ਖਾਲੀ ਸੀ, ਬਸ ਧੋਣੇ ਵਾਲੀ ਸੀਗੇ। ਮੈਂ ਕਿਹਾ ਇਹਨਾਂ ਨੂੰ ਵੀ ਖਾਲੀ ਕਰਕੇ ਆਪਾਂ ਧੋ ਦਾਂਗੇ, ਤਾਂ ਕਿ ਆਪਾਂ ਨਵੀਆਂ ਦਾਲਾਂ ਇਹਨਾਂ ਵਿੱਚ ਪਾ ਦਈਏ ਹੁਣ, ਕਿਉਂਕਿ ਖਰਾਬ ਵਗੈਰਾ ਹੋਣ ਦਾ ਵੀ ਡਰ ਰਹੂਗਾ, ਮੌਸਮ ਹੁਣ ਚੇਂਜ ਹੋ ਰਿਹਾ ਤਾਂ ਕਰਕੇ। ਅਤੇ ਬਾਕੀ ਜੀ ਛੱਤਾਂ ਇੱਥੇ ਮੈਂ ਪਹਿਲਾਂ ਹੀ ਸਾਫ਼ ਕਰੂੰਗੀ, ਬਾਅਦ ਦੇ ਵਿੱਚ ਬਰਤਨ ਜਿਹੜੇ ਮੈਂ ਧੋਊਂਗੀ, ਬਾਹਰ ਨਹੀਂ ਅੱਜ ਮੈਂ ਲੈ ਕੇ ਆਉਂਦੀ ਬਰਤਨ, ਕਿਚਨ ਦੇ ਵਿੱਚ ਹੀ ਹੈ ਨਾ ਥੋੜ੍ਹੇ ਥੋੜ੍ਹੇ ਬਰਤਨ ਕਰਕੇ ਕਿਚਨ ਦੇ ਵਿੱਚ ਹੀ ਧੋਊਂਗੀ, ਕਿਉਂਕਿ ਬਾਹਰ ਲੈ ਕੇ ਜਾਊਂਗੀ ਤਾਂ ਬਾਹਲਾ ਜਾਣੀ ਕਿ ਖਿਲਾਰਾ ਦੂਰ ਤੱਕ ਪੈ ਜਾਣਾ ਗਾ। ਇੱਥੇ ਵੈਸੇ ਇਹਨਾਂ ਦੇ ਪਾਪਾ ਨੂੰ ਤਾਂ ਪਤਾ ਨਹੀਂ ਹੈਗਾ ਸੀ ਮੈਂ ਕਿਚਨ 'ਚ ਕੀ ਕਰਨ ਲੱਗਿਆ, ਨਹੀਂ ਤਾਂ ਉਹਨਾਂ ਨੇ ਬੋਲਣ ਲੱਗ ਜਾਣਾ ਸੀਗਾ ਵੀ ਟਿਕਦੀ ਨਹੀਂ ਹੈ ਨਾ, ਸਾਰਾ ਦਿਨ ਹੋ ਹੀ ਜਾਂਦਾ ਹੈਗਾ, ਕਿਉਂਕਿ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਜਿਹੜਾ ਟਾਈਮ ਆਪਣਾ ਲੰਘ ਜਾਂਦਾ ਹੈਗਾ। ਬਾਕੀ ਜੀ ਜਿਹੜਾ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਅਤੇ ਆਪਣੇ ਚੈਨਲ ਨੂੰ, ਆਪਣੀ ਵੀਡੀਓ ਨੂੰ ਅੱਗੇ ਵੀ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਹਾਂਜੀ, ਬਸ ਇੱਥੇ ਬਾਕਸ ਮੈਂ ਲਾ ਲਏ ਨੇਗੇ। ਅਤੇ ਇੱਕ ਨਾ ਜਿਹੜਾ ਇਹ ਆਪਣਾ ਕਵਰ ਵਿਛਾਇਆ ਹੋਇਆ ਸੈਲਫ ਵਾਲਾ, ਇਹ ਵੀ ਖਰਾਬ ਜਿਹਾ ਹੋ ਰਿਹਾ ਸੀਗਾ ਇੱਥੇ। ਇਹਨਾਂ ਦੇ ਵੀ ਯਾਨੀ ਕਿ ਨਾ ਜਦੋਂ ਭਾਫ ਲੱਗਦੀ ਆ ਗੈਸ ਦੀ ਹੈ ਨਾ, ਕਿਸੇ ਵੀ ਚੀਜ਼ ਦੀ ਭਾਫ ਜਿਹੀ ਲੱਗ ਕੇ ਨਾ ਉਹ ਇਕੱਠਾ ਜਿਹਾ ਹੋਇਆ ਪਿਆ ਸੀ, ਪਾੜ ਗਿਆ ਸੀ ਉਹ ਅੱਗੇ ਅੱਗੇ। ਅੱਜ ਮੈਂ ਸੋਚਿਆ, ਮੈਂ ਕਿਹਾ ਇਹਨੂੰ ਵੀ ਚੱਲ ਆਪਾਂ ਚੇਂਜ ਕਰ ਹੀ ਦਿੰਦੇ ਹਾਂ, ਵੀ ਇੱਕ ਵਾਰੀ ਆਪਾਂ ਲੱਗੇ ਤਾਂ ਹੈਗੇ ਆ ਡੀਪਲੀ ਸਾਫ਼ ਕਰਨ। ਅਤੇ ਜੀ ਬਾਕਸ ਇੱਥੇ ਮੈਂ ਸਾਰੇ ਨੀਚੇ ਉਤਾਰ ਕੇ ਰੱਖ ਲੈਣੇ ਇੱਕ ਵਾਰੀ। ਇੱਥੇ ਜਿਹੜੇ ਇਹ ਵਾਲੇ ਗਲਾਸ ਨੇ ਸਿੱਪ ਜਿਹਦੇ ਨੇ, ਇਹ ਵੈਸੇ ਤਾਂ ਆਪਾਂ ਡੇਲੀ ਯੂਜ਼ ਕਰਦੇ ਹਾਂ, ਕਿਉਂਕਿ ਪਾਣੀ ਵਗੈਰਾ ਹੈ ਨਾ ਪੀਣ ਲਈ ਜਾਂ ਫਿਰ ਕੋਈ ਵੀ ਆਪਣੇ ਗੈਸਟ ਆਉਂਦਾ, ਇਹਦੇ ਵਿੱਚ ਆਪਾਂ ਪਾਣੀ ਪਾਉਂਦੇ ਹਾਂ, ਅਤੇ ਡੇਲੀ ਵਾਂਗੂ ਸਾਫ਼ ਹੋ ਹੀ ਜਾਂਦੇ ਆ, ਪਰ ਫਿਰ ਵੀ ਮੈਂ ਕਿਹਾ ਚਲੋ ਲੱਗੀ ਹਾਂ ਸਫਾਈ ਕਰਨ ਤਾਂ ਇਹਨਾਂ ਨੂੰ ਵੀ ਪਹਿਲਾਂ ਧੋ ਹੀ ਦੇਵਾਂ। ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਇੱਕ ਟੋਕਰੀ ਦੇ ਵਿੱਚ ਕੱਢ ਦੂੰ, ਫਿਰ ਜਿਹੜੇ ਹੈਗੇ ਦੂਜੇ ਬਾਕਸ ਨੇ ਮੈਂ ਉਹ ਧੋਊਂਗੀ। ਡੱਬੇ ਕੁਛ ਤਾਂ ਖਾਲੀ ਸੀਗੇ, ਕੁਛ ਦੇ ਵਿੱਚ ਸਮਾਨ ਸੀ। ਅੱਜ ਮੈਂ ਸਮਾਨ ਨਹੀਂ ਕੱਢਦੀ ਹੈਗੀ, ਇੱਦਾਂ ਹੀ ਸਾਫ਼ ਕਰੂੰਗੀ। ਪਤਾ ਕੀ ਗੱਲ ਆ ਨਾ, ਜਦੋਂ ਕਈ ਦਿਨਾਂ ਤੋਂ ਆਪਣੀ ਸਫਾਈ ਜਿਹੀ ਨਾ ਹੋਈ ਹੋਵੇ ਡੀਪਲੀ, ਤਾਂ ਆਪਣਾ ਮਨ ਆ ਜਿਹੜਾ ਅਸ਼ਾਂਤ ਜਿਹਾ ਰਹਿਣ ਲੱਗ ਜਾਂਦਾ। ਅਤੇ ਮੇਰੇ ਤੋਂ ਤਾਂ ਹੁਣ ਥੋੜ੍ਹਾ ਜਿਹਾ ਧਿਆਨ ਆ ਜਿਹੜਾ ਘੱਟ ਹੀ ਦਿੱਤਾ ਜਾ ਰਿਹਾ, ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਥੋੜ੍ਹਾ ਥੋੜ੍ਹਾ ਲੈ ਕੇ ਚੱਲਣ ਦੀ, ਕਿਉਂਕਿ ਤੁਹਾਨੂੰ ਵੀ ਪਤਾ ਨਾ ਸਾਰਾ ਵੀ ਜਿਵੇਂ ਕਿ ਨਾ ਬੱਚੇ ਵੀ ਦੇਖਣੇ ਆ, ਘਰ ਦੇ ਕੰਮ ਵੀ, ਇਹਨਾਂ ਨੂੰ ਵੀ ਹੈ ਨਾ ਸਾਰਾ ਕੁਛ ਦੇਖ ਕੇ ਚੱਲਣਾ ਪੈਂਦਾ ਗਾ। ਅਤੇ ਵੈਸੇ ਮੈਨੂੰ ਅੱਜ ਸਾਰੇ ਦਿਨ ਵਾਂਗੂ ਕਿਚਨ ਦੀ ਸਫਾਈ 'ਤੇ ਲੱਗ ਗਿਆ ਸੀ, ਕਿਉਂਕਿ ਮੈਂ ਥੋੜ੍ਹਾ ਥੋੜ੍ਹਾ ਲੈ ਕੇ ਚੱਲ ਰਹੀ ਸੀਗੀ, ਤਾਂ ਕਰਕੇ ਵਿੱਚ ਦੀ ਮੈਨੂੰ ਇਹਨਾਂ ਕੋਲ ਵੀ ਜਾਣਾ ਪੈ ਰਿਹਾ ਸੀਗਾ ਅਤੇ ਬਾਕੀ ਬੱਚੇ ਵੀ ਆਏ, ਫਿਰ ਉਹਨਾਂ ਨੂੰ ਵੀ ਰੋਟੀ ਪਾਣੀ ਖਿਲਾਇਆ ਹੈ ਨਾ। ਅਤੇ ਬਾਕੀ ਸ਼ਾਮ ਨੂੰ ਜਦੋਂ ਵੀ ਮੈਂ ਸਮਾਨ ਜਾਣੀ ਕਿ ਰੱਖੂੰ, ਫਿਰ ਮੈਂ ਬੇਟੀ ਦੀ ਹੈਲਪ ਲਈ। ਅਤੇ ਹਾਂਜੀ, ਬੋਕਸ ਇੱਥੇ ਮੈਂ ਧੋ ਤੇ ਸੀ, ਇਹ ਵਾਲਾ ਰੈਕ ਵੀ ਮੈਂ ਸਾਫ਼ ਕਰਤਾ ਸੀ, ਉਦੋਂ ਮੈਂ ਵੀਡੀਓ ਨਹੀਂ ਲਾਈ ਕਿਉਂਕਿ ਸਪੇਸ ਫੁੱਲ ਹੋ ਗਈ ਸੀ। ਇੱਥੇ ਇਹ ਵਾਲਾ ਰੈਕ ਸਾਫ਼ ਕਰਤਾ ਅਤੇ ਇੱਧਰ ਮੈਂ ਬੋਕਸ ਧੋ ਕੇ ਸਾਰੇ ਚੰਗੀ ਤਰ੍ਹਾਂ ਰੱਖਤੇ ਨੇ। ਸੈਲਫ ਵੀ ਸਾਫ਼ ਕਰਤੀ, ਜਾਣੀ ਜਿਹੜੀ ਗੈਸ ਵਾਲੀ ਸੈਲਫ ਆ ਇਹ ਚੰਗੀ ਤਰ੍ਹਾਂ ਧੋਣੇ ਵਾਲੀ ਰਹਿੰਦੀ ਆ ਬੈਕ ਇਹਦੀ, ਅਤੇ ਨੀਚੋਂ ਵੀ ਮੈਂ ਬਾਅਦ ਦੇ ਵਿੱਚ ਸਾਫ਼ ਕਰੂੰ। ਅਤੇ ਜੀ ਛੱਤਾਂ ਵੀ ਦੇਖੋ ਐਨ ਚੰਗੀ ਤਰ੍ਹਾਂ ਮੈਂ ਝਾੜਤੀਆਂ ਸੀਗੀਆਂ ਬਰੱਸ਼ ਦੇ ਨਾਲ। ਵੈਸੇ ਇੱਧਰਲੇ ਰੈਕ ਤਾਂ ਨਹੀਂ ਮੈਂ ਧੋਤੇ, ਇਹ ਵਾਲੇ ਡੱਬੇ ਤਾਂ ਮੈਂ ਇੱਦਾਂ ਹੀ ਹੈ ਨਾ ਥੋੜ੍ਹਾ ਜਿਹਾ ਗਿੱਲਾ ਕੱਪੜਾ ਕਰਕੇ ਸਾਫ਼ ਕਰਤੇ ਸੀ, ਕਿਉਂਕਿ ਇਹਨਾਂ 'ਤੇ ਜ਼ਿਆਦਾ ਗਰਦਾ ਨਹੀਂ ਹੈਗਾ ਸੀ। ਮੈਂ ਡੇਲੀ ਵਾਂਗੂ ਇਹਨਾਂ ਨੂੰ ਤਾਂ ਸਾਫ਼ ਕਰਦੀ ਰਹਿੰਦੀ ਹੈਗੀ ਜਦੋਂ ਵੀ ਕੋਈ ਚੀਜ਼ ਆਪਾਂ ਚੱਕਦੇ ਹਾਂ। ਅਤੇ ਲਓ ਜੀ, ਆਪਾਂ ਨੇ ਨਵਾਂ ਕਵਰ ਆ ਜਿਹੜਾ ਵਿਛਾ ਤਾ। ਹੁਣ ਇੱਥੇ ਬੇਟੀ ਆ ਗਈ ਸੀ, ਚਾਹ ਪਾਣੀ ਪੀ ਲਿਆ ਸੀ। ਤਕਰੀਬਨ ਇੱਥੇ ਚਾਰ ਕੁ ਦਾ ਟਾਈਮ ਆ ਜਿਹੜਾ ਹੋ ਗਿਆ ਸੀ। ਦੇਖੋ ਮੈਨੂੰ ਸਾਰੇ ਦਿਨ ਵਾਂਗੂ ਲੱਗ ਗਿਆ, ਕਿਉਂਕਿ ਮੈਂ ਵਿੱਚ ਦੀ ਹੈ ਨਾ ਥੋੜ੍ਹਾ ਜਿਹਾ ਟਾਈਮ ਰੁਕ ਵੀ ਜਾਂਦੀ ਸੀਗੀ, ਥੋੜ੍ਹਾ ਜਿਹਾ ਟਾਈਮ ਯਾਨੀ ਫਿਰ ਕੰਮ ਕਰਨ ਲੱਗ ਜਾਂਦੀ ਸੀਗੀ। ਅਤੇ ਮੈਂ ਕਿਹਾ ਚਲੋ ਆਪਾਂ ਕਿਚਨ ਤੋਂ ਇੱਕ ਵਾਰੀ ਸਾਫ਼ ਕਰਦੇ ਹਾਂ, ਕਿਚਨ ਨੂੰ ਸਾਫ਼ ਕਰਦੇ। ਬਲੌਗ ਆ ਜਿਹੜਾ ਜੀ ਇਹ ਤਕਰੀਬਨ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਦਾ ਬਣਿਆ ਹੋਇਆ ਹੈਗਾ, ਯਾਨੀ ਕਿ ਹੁਣ ਮੈਂ ਬਲੌਗ ਮੇਰੇ ਤੋਂ ਘੱਟ ਹੀ ਸ਼ੂਟ ਹੋ ਰਿਹਾ। ਮੈਂ ਕਿਹਾ ਚਲੋ ਇਹ ਬਣਿਆ ਪਿਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਅਤੇ ਪਲੀਜ਼ ਸਪੋਰਟ ਜ਼ਰੂਰ ਕਰਿਓ ਤੁਸੀਂ ਆਪਣੀ ਵੀਡੀਓ ਨੂੰ। ਅਤੇ ਕਿਚਨ ਦੀ ਅੱਜ ਮੈਂ ਥੋੜ੍ਹੀ ਜਿਹੀ ਨਾ ਡੀਪਲੀ ਜੀ ਲੱਗੀ ਹਾਂ ਕਰਨ, ਹੈ ਨਾ। ਵੈਸੇ ਤਾਂ ਨਹੀਂ ਮੈਂ ਸਾਰਾ ਸਮਾਨ ਇੱਕ ਵਾਰੀ ਬਾਹਰ ਕੱਢਦੀ ਹੁੰਦੀ ਹਾਂ। ਬਾਕੀ ਜੀ ਮੌਸਮ ਚੇਂਜ ਹੋ ਰਿਹਾ, ਸਫਾਈ ਜ਼ਰੂਰੀ ਆ, ਕਿਉਂਕਿ ਹੈ ਨਾ ਜਾਣੀ ਕਿ ਛਿਪਕਲੀਆਂ, ਕੀੜੇ ਮਕੌੜੇ, ਪਤਾ ਹੀ ਨਹੀਂ ਹੁਣ ਤਾਂ ਕੀ ਕੁਛ ਆਉਣਾ ਮੌਸਮ ਦੇ ਹਿਸਾਬ ਨਾਲ। ਤਾਂ ਕਰਕੇ ਇੱਦਾਂ ਲੱਗਦਾ ਵੀ ਹੱਥ ਜਿਹਾ ਆਪਦਾ ਵੱਜਦਾ ਰਹੇ ਤਾਂ ਚੰਗੀ ਗੱਲ ਆ, ਹੈ ਨਾ। ਇੱਥੇ ਜਿਹੜੀਆਂ ਬੋਤਲਾਂ ਸੀ ਜੀ, ਯਾਨੀ ਕਿ ਆਪਣੇ ਜਿਨ੍ਹਾਂ 'ਚ ਸ਼ਹਿਦ ਵਗੈਰਾ ਰੱਖਿਆ ਹੋਇਆ ਜਾਂ ਹੋਰ ਵੀ ਹੈ ਨਾ, ਜਿਵੇਂ ਸਿਰਕਾ ਵਗੈਰਾ ਹੋ ਗਿਆ, ਵੀਨਰ ਵਗੈਰਾ, ਵਿਨੇਗਰ ਵਗੈਰਾ, ਉਹ ਸਾਰਾ ਮੈਂ ਉੱਪਰਲੀ ਸਾਈਡ ਰੱਖਦੀ ਹੁੰਦੀ ਹੈਗੀ। ਅਤੇ ਯਾਨੀ ਕਿ ਜਿਹੜੀਆਂ ਚੀਜ਼ਾਂ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਆਪਾਂ ਯਾਨੀ ਕਿ ਵਰਤਦੇ ਹਾਂ ਹੈ ਨਾ, ਛੇਤੀ ਨਹੀਂ ਯੂਜ਼ ਆਉਂਦੀਆਂ, ਉਹ ਮੈਂ ਉੱਪਰਲੀ ਸਾਈਡ ਰੱਖੂੰਗੀ। ਅਤੇ ਜਿਹੜੀਆਂ ਆਪਾਂ ਡੇਲੀ ਵਾਂਗੂ ਯੂਜ਼ ਕਰਦੇ ਹਾਂ, ਉਹ ਮੈਂ ਡੱਬੇ ਹੈ ਨਾ, ਯਾਨੀ ਕਿ ਜਿਨ੍ਹਾਂ ਦੇ ਵਿੱਚ ਡੇਲੀ ਵਾਂਗੂ ਯੂਜ਼ ਵਾਲਾ ਸਮਾਨ ਆ, ਉਹ ਮੈਂ ਨੀਚੇ ਰੱਖੂੰਗੀ ਤਾਂ ਕਿ ਆਪਾਂ ਆਸਾਨੀ ਨਾਲ ਚੱਕ ਸਕੀਏ। ਅਤੇ ਇੱਥੇ ਬੇਟੀ ਕੁਛ ਮੈਨੂੰ ਵੀ ਦੱਸ ਰਹੀ ਸੀ, ਕੁਛ ਮੈਂ ਬੇਟੀ ਨੂੰ ਦੱਸ ਰਹੀ ਸੀ, ਹੈ ਨਾ। ਅਤੇ ਦੋਨੇ ਮਾਵਾਂ ਧੀਆਂ ਨੇ ਰਲ ਕੇ ਕੀਤੀ ਅਸੀਂ ਸੈਟਿੰਗ ਕਿਚਨ ਦੀ। ਬਾਅਦ ਦੇ ਵਿੱਚ ਲੁੱਕ ਦਿਖਾਉਂਗੀ ਤੁਹਾਨੂੰ ਮੈਂ ਕਿਵੇਂ ਦੀ ਆਈ ਆ, ਅਤੇ ਪਲੀਜ਼ ਜ਼ਰੂਰ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ। ਅਤੇ ਹਾਂਜੀ, ਬਸ ਇੱਥੇ ਜਿੰਨੇ ਵੀ ਡੱਬੇ ਸੀ, ਥੋੜ੍ਹਾ ਮੋਟਾ ਜਿਨ੍ਹਾਂ 'ਤੇ ਪਾਣੀ ਸੀਗਾ, ਮੈਂ ਉਹ ਸਾਫ਼ ਕਰ ਰਹੀ ਸੀ ਨਾਲ ਦੀ ਨਾਲ, ਕਿਉਂਕਿ ਧੁੱਪੇ ਨਹੀਂ ਮੇਰੇ ਤੋਂ ਰੱਖੇ ਗਏ।
ਅਤੇ ਇੱਦਾਂ ਹੀ ਬਸ ਮੈਂ ਅੰਦਰ ਧੋ ਕੇ ਰੱਖਤੇ ਸੀ, ਹੁਣ ਨਾਲ ਦੀ ਨਾਲ ਕੱਪੜਾ ਵਗੈਰਾ ਮਾਰ ਕੇ ਸਾਫ਼ ਕਰਕੇ ਇਹਨਾਂ ਨੂੰ ਰੱਖ ਦੂੰ। ਵੈਸੇ ਜਿਹੜੇ ਇਹ ਵਾਲੇ ਸਟੀਲ ਦੇ ਬੋਕਸ ਨੇ ਤਾਂ ਖਾਲੀ ਨੇ, ਇਹਨਾਂ 'ਚ ਬਸ ਦਾਲਾਂ ਵਗੈਰਾ ਹੁਣ ਜਦੋਂ ਰਾਸ਼ਨ ਲੈ ਕੇ ਆਉਂਦਾ ਤਾਂ ਇਹਨਾਂ 'ਚ ਦਾਲਾਂ ਵਗੈਰਾ ਐਡ ਕਰ ਦਾਂਗੇ ਆਪਾਂ। ਚਲੋ ਧੋ ਕੇ ਰੱਖੇ ਗਏ ਇੱਕ ਵਾਰੀ। ਅਤੇ ਬਾਕੀ ਪਹਿਲਾਂ ਤਾਂ ਇੱਥੇ ਬੋਕਸ ਮੈਂ ਚਿਣਤੇ ਸੀਗੇ ਜਿਹੜੇ, ਜਾਣੀ ਕਿ ਹੁਣ ਮੈਨੂੰ ਐਂ ਲੱਗੂਗਾ ਵੀ ਇਹਨਾਂ ਦੀ ਇੱਥੇ ਮੈਨੂੰ ਇੰਨੀ ਲੋੜ ਨਹੀਂ ਹੈਗੀ, ਤਾਂ ਮੈਂ ਉੱਧਰ ਢੋਲੀ ਦੇ ਵਿੱਚ ਪਾ ਕੇ ਰੱਖ ਦਿੰਦੀ ਹੁੰਦੀ ਹੈਗੀ। ਨਹੀਂ ਤਾਂ ਫਿਰ ਕਿਚਨ ਨਾ ਬਾਹਲਾ ਜ਼ਿਆਦਾ ਜਾਣੀ ਕਿ ਭਰਿਆ ਭਰਿਆ ਜਿਹਾ ਲੱਗਣ ਲੱਗ ਜਾਂਦਾ। ਇੱਕ ਵਾਰੀ ਤਾਂ ਮੈਂ ਇੱਥੇ ਸੈਟਿੰਗ ਕਰਤੀ ਸੀ, ਫਿਰ ਸੋਚਿਆ ਜਦੋਂ ਨੀਚੇ ਉਤਰ ਕੇ ਨਾ ਬੇਟੀ ਨੇ ਸਾਰਾ ਦੇਖਿਆ ਸੀ ਨੇ, ਅਤੇ ਫਿਰ ਥੋੜ੍ਹਾ ਜ਼ਿਆਦਾ ਲੱਗਣ ਲੱਗ ਗਿਆ ਵੀ ਭਰਿਆ ਭਰਿਆ ਜਿਹਾ, ਫਿਰ ਮੈਂ ਜਾਣੀ ਉਹਨੂੰ ਉੱਧਰ ਢੋਲੀ ਦੇ ਵਿੱਚ ਕੱਢ ਕੇ ਰੱਖ ਦੂੰ, ਜਿਹੜਾ ਜ਼ਰੂਰੀ ਜਿਹਾ ਸਮਾਨ ਆ ਉਹੀ ਰੱਖੂੰ, ਕਿਉਂਕਿ ਜ਼ਿਆਦਾ ਹੁਣ ਸਫਾਈ ਤਾਂ ਨਹੀਂ ਹੋ ਸਕਦੀ ਹੈਗੀ ਮੇਰੇ ਤੋਂ। ਤਾਂ ਕਰਕੇ ਮੈਨੂੰ ਇੱਦਾਂ ਲੱਗਦਾ ਵੀ ਬਸ ਮੈਂ ਉਨਾ ਕੁ ਹੀ ਰੱਖਾਂ ਕਿਚਨ ਦੇ ਵਿੱਚ ਜਿੰਨਾ ਕੁ ਮੈਂ ਹੈ ਨਾ ਸਾਫ਼ ਕਰ ਸਕਾਂ, ਜਾਂ ਜਿੰਨੀ ਚੀਜ਼ ਦੀ ਮੈਨੂੰ ਜ਼ਿਆਦਾ ਲੋੜ ਹੈਗੀ ਹੈ ਨਾ। ਜੇਕਰ ਤੁਸੀਂ ਵੀ ਜਾਣੀ ਤੁਹਾਡਾ ਵੀ ਕਿਚਨ ਦੀ ਸਪੇਸ ਆ ਜਿਹੜੀ ਥੋੜ੍ਹੀ ਆ, ਤਾਂ ਇੱਦਾਂ ਕਰਕੇ ਦੇਖਿਓ, ਕੋਈ ਵੀ ਫਾਲਤੂ ਢੋਲੀ ਵਗੈਰਾ ਲੈ ਲਿਓ, ਉਹਦੇ ਵਿੱਚ ਜਿੰਨੇ ਵੀ ਡੱਬੇ ਜਿਹਨਾਂ ਨੂੰ ਆਪਾਂ ਘੱਟ ਯੂਜ਼ ਕਰਦੇ ਹਾਂ ਹੈ ਨਾ, ਉਹਦੇ ਵਿੱਚ ਪਾ ਕੇ ਰੱਖਣ ਨਾਲ ਇੱਕ ਤਾਂ ਵੀ ਆਪਾਂ ਨੂੰ ਹੈ ਨਾ ਜਾਣੀ ਕਿ ਸਫਾਈ ਦਾ ਨਹੀਂ ਰਹਿੰਦਾ, ਸਾਫ਼ ਰਹਿੰਦੇ ਉਹ ਡੱਬੇ। ਅਤੇ ਦੂਜੀ ਗੱਲ ਆਪਣਾ ਕਿਚਨ ਆ ਜਿਹੜਾ ਜ਼ਿਆਦਾ ਮੈਸੀ ਜਿਹਾ ਵੀ ਨਹੀਂ ਹੁੰਦਾ ਹੈਗਾ। ਅਤੇ ਉਨਾ ਕੁ ਸਮਾਨ ਆਪਾਂ ਰੱਖ ਸਕਦੇ ਹਾਂ ਕਿਚਨ ਦੇ ਵਿੱਚ ਜਿਹਦੀ ਆਪਾਂ ਨੂੰ ਜ਼ਿਆਦਾ ਲੋੜ ਆ। ਮੈਂ ਹਮੇਸ਼ਾ ਇੱਦਾਂ ਹੀ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਪੋਲੀਥੀਨ 'ਚ ਪਾ ਕੇ ਰੱਖ ਦਿੰਦੀ ਸੀ ਢੋਲੀ 'ਚ, ਪਰ ਹੁਣ ਮੈਂ ਡੱਬੇ ਲਾ ਰੱਖੇ ਨੇ, ਡੱਬੇ ਇੱਦਾਂ ਹੀ ਢੋਲੀ ਦੇ ਵਿੱਚ ਚਿਣ ਦਿੰਦੀ ਹੁੰਦੀ ਹਾਂ ਸਾਰੇ ਜਿੰਨਾ ਵੀ ਮੇਰਾ ਸਮਾਨ ਹੁੰਦਾ, ਕਿਉਂਕਿ ਆਪਣੇ ਜਿਹੜੇ ਹੈਗੇ ਆ ਰੈਕ ਵਗੈਰਾ ਨਹੀਂ ਭਰਵਾਏ ਹੋਏ ਤਾਂ ਕਰਕੇ। ਬਾਕੀ ਆਪਣੇ ਕੋਲ ਸੈਲਫ ਵੀ ਇੱਕ ਇਹੀ ਆ ਗਈ ਹੈ ਨਾ, ਇਹ ਨਹੀਂ ਮੇਰੇ ਕੋਲ ਵੀ ਹੋਰ ਸੈਲਫ ਨਹੀਂ ਹੈਗੀ, ਇਹ 'ਤੇ ਮੈਂ ਸਾਰਾ ਕੁਛ ਇੱਦਾਂ ਹੀ ਸੈਟਿੰਗ ਜਿਹੀ ਕਰ ਲੈਂਦੀ ਹਾਂ। ਬਾਕੀ ਜੀ ਕਰੋਕਰੀ ਦਾ ਸਮਾਨ ਮੈਂ ਆਪਣਾ ਉੱਧਰ ਰੱਖਿਆ ਹੋਇਆ, ਕਰੋਕਰੀ ਦਾ ਸਮਾਨ ਕੁਛ ਵੀ ਮੈਂ ਇੱਥੇ ਨਹੀਂ ਰੱਖਿਆ ਹੋਇਆ, ਅਤੇ ਉਹ ਮੈਂ ਅਲੱਗ ਤੋਂ ਹੀ ਰੱਖਿਆ ਹੋਇਆ ਸਾਰਾ। ਬਸ ਉਹੀ ਸਮਾਨ ਆ ਜਿਨ੍ਹਾਂ ਦੀ ਮੈਨੂੰ ਜ਼ਿਆਦਾ ਲੋੜ ਆ ਗਈ ਕਿਚਨ ਦੇ ਵਿੱਚ, ਮੈਂ ਉਹੀ ਰੱਖਿਆ ਹੋਇਆ ਹੈਗਾ। ਇੱਥੇ ਬਸ ਸੈਟਿੰਗ ਜਿੱਧਰ ਉੱਧਰ ਕਰਕੇ ਦੇਖ ਰਹੇ ਸੀਗੇ। ਦੇਖੋ ਅਸੀਂ ਪਹਿਲਾਂ ਉੱਧਰ ਧਰਤਾ ਸਮਾਨ, ਪਰ ਉੱਥੇ ਨਹੀਂ ਸਹੀ ਲੱਗਿਆ, ਤਾਂ ਕਰਕੇ ਮੈਂ ਡੱਬੇ ਇੱਧਰ ਹੀ ਰੱਖਤੇ ਨਮਕ ਮਿਰਚ ਵਾਲੇ। ਅਤੇ ਬਸ ਜੀ ਉੱਪਰਲੀ ਤਕਰੀਬਨ ਆਪਣੀ ਸੈਟਿੰਗ ਹੋ ਹੀ ਗਈ ਹੈਗੀ। ਅਤੇ ਬਸ ਇੱਧਰਲੀ ਸਾਈਡ ਆਪਾਂ ਜਿੰਨੇ ਆਪਣੇ ਗਲਾਸ ਵਗੈਰਾ ਧੋਏ ਸੀਗੇ ਆਪਾਂ ਉਹ ਸੈੱਟ ਕਰ ਦਾਂਗੇ। ਬਾਕੀ ਜਿਹੜਾ ਉੱਪਰਲੀ ਸਾਈਡ ਹੁਣ ਮੈਂ ਰੈਕ ਰੱਖਿਆ ਹੋਇਆ ਸੀਗਾ ਉਹ ਮੈਂ ਨੀਚੇ ਉਤਾਰਤਾ। ਦੇਖੋ ਜੀ ਮੇਰੀ ਫਾਈਨਲ ਲੁੱਕ ਕਿਚਨ ਦੀ ਕਿਵੇਂ ਦੀ ਲੱਗ ਰਹੀ ਹੈਗੀ ਤੁਹਾਨੂੰ। ਅਤੇ ਉੱਪਰ ਵੀ ਦੇਖੋ ਆਪਣੇ ਸੈਲਫ 'ਤੇ ਵੀ ਸਾਰੀ ਸੈਟਿੰਗ ਕਰਤੀ ਅਤੇ ਆਪਣਾ ਗੈਸ ਵਾਲੀ ਸਲੈਬ ਵੀ ਚੰਗੀ ਤਰ੍ਹਾਂ ਸਾਫ਼ ਹੋ ਗਈ। ਬਾਕੀ ਜਿਵੇਂ ਨੀਚੋਂ ਵੀ ਚੰਗੀ ਤਰ੍ਹਾਂ ਸਾਫ਼ ਕਰਤਾ ਸਾਰਾ ਕਿਚਨ, ਸਮਾਨ ਚੱਕ ਕੇ ਯਾਨੀ ਪੋਚਾ ਵਗੈਰਾ ਲਗਾਤਾ ਸੀ ਸਾਰੇ 'ਤੇ। ਵੈਸੇ ਕੁਛ ਇੰਨਾ ਹੈ ਤਾਂ ਹੈ ਨਹੀਂ ਸੀ, ਡਸਟ ਸੀਗੀ ਜ਼ਿਆਦਾਤਰ। ਅਤੇ ਹਾਂਜੀ, ਅੱਜ ਦੇ ਵਲੋਗ ਦਾ ਆਪਾਂ ਐਂਡ ਕਰਦੇ ਹਾਂ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਓ ਮੇਰੀ। ਅੱਜ ਮੈਂ ਕਿਚਨ ਦਾ ਥੋੜ੍ਹਾ ਜਿਹਾ ਮੇਕਓਵਰ ਤੇ ਮੇਕਓਵਰ ਤੇ ਬਾਕੀ ਡੀਪਲੀ ਕਲੀਨਿੰਗ ਜੀ ਕੀਤੀ ਆ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।